ਅਸਲਾਮੁਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅੱਜ ਦੀ ਕਥਾ ਦੇ ਵਿੱਚ Sant Singh Maskeen Ji ਦੱਸਣ ਡਏ ਨੇ ਕਿ ਅਸੀਂ ਰੱਬ ਨੂੰ ਕਿੰਜ ਪਾ ਸਕਨੇ ਹਾਂ, ਕਿਹੜੇ ਕੰਮ ਕਰਕੇ ਰੱਬ ਸਾਡੇ ਤੋਂ ਰਾਜ਼ੀ ਹੋ ਸਕਦਾ ਹੈ ਤੇ ਅਸੀਂ ਰੱਬ ਨੂੰ ਪਾ ਸਕਨੇ ਹਾਂ। ਇਹ ਅਸੀਂ ਅੱਜ ਦੀ ਕਥਾ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਮਨ ਇੱਕ ਐਸੀ ਸੌਗਾਤ ਪਰਿਪੂਰਨ ਪ੍ਰਮਾਤਮਾ ਨੇ ਸਾਨੂੰ ਦਿੱਤੀ ਹੈ, ਇਹਦੇ ਚੋਂ ਪ੍ਰਭੂ ਪ੍ਰਗਟ ਹੋ ਸਕਦਾ ਹੈ, ਪਰ ਕਿਉਂ ਨਹੀਂ ਪ੍ਰਗਟ ਹੋ ਰਿਹਾ? ਤਾਂ ਮਨ ਦੀਆਂ ਕੁਝ ਸਮੱਸਿਆਵਾਂ ਨੇ ਜਿਸ ਕਰਕੇ ਨਹੀਂ ਪ੍ਰਗਟ ਹੋ ਰਿਹਾ। ਤਨ ਦੀ ਸਮੱਸਿਆ ਕਰਕੇ ਨਹੀਂ ਹੈ। ਇੱਕ ਰੋਗੀ ਬੰਦਾ ਵੀ ਆਪਣੇ ਮਨ ਦੇ ਚੋਂ ਪਰਮਾਤਮਾ ਨੂੰ ਪ੍ਰਗਟ ਕਰ ਸਕਦਾ ਹੈ। ਇੱਕ ਨੇਤਰਹੀਣ ਮਨੁੱਖ ਵੀ ਆਪਣੇ ਮਨ ਦੇ ਚੋਂ ਈਸ਼ਵਰ ਨੂੰ ਪ੍ਰਗਟ ਕਰ ਸਕਦਾ ਹੈ, ਕਿਉਂਕਿ ਦੇਖਿਆ ਗਿਆ ਕਿ ਨੇਤਰਹੀਣ ਮਨੁੱਖ ਵੀ ਬੜੇ ਚੋਟੀ ਦੇ ਭਗਤ ਬਣੇ ਨੇ, ਜੈਸੇ ਕਿ ਭਗਤ ਸੂਰਦਾਸ, ਉਹਨਾਂ ਦਾ ਵਾਕ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਮੌਜੂਦ ਹੈ। ਅਨਪੜ੍ਹ ਬੰਦਾ ਵੀ ਆਪਣੇ ਮਨ ਦੇ ਚੋਂ ਪਰਮਾਤਮਾ ਨੂੰ ਪ੍ਰਗਟ ਕਰ ਸਕਦਾ ਹੈ। ਜੋ ਪ੍ਰਾਣੀ ਗੋਬਿੰਦ ਧਿਆਵੇ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੇ। ਅਗਰ ਕੋਈ ਨਾਮ ਨੂੰ ਪ੍ਰਾਪਤ ਨਹੀਂ ਕਰ ਸਕਿਆ ਤਾਂ ਬਾਹਰੋਂ ਕੋਈ ਸਮੱਸਿਆ ਨਹੀਂ ਹੈ, ਸਮੱਸਿਆ ਅੰਦਰੋਂ ਨਹੀਂ ਹੈ, ਉਹ ਮਾਨਸਿਕ ਹੈ। ਆਇਆ ਐਸੇ ਕਿਹੜੇ ਕਾਰਨ ਨੇ ਕਿ ਮਨ ਦੇ ਚੋਂ ਨੌ ਨਿਧ ਨਾਮ ਪ੍ਰਗਟ ਨਹੀਂ ਹੋ ਸਕਿਆ? ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਚਾਰ ਕਾਰਨਾਂ ਦਾ ਜ਼ਿਕਰ ਕੀਤਾ ਹੈ। ਪ੍ਰਥਮ, ਮਨ ਮੈਲਾ ਹੈ। ਦੂਸਰਾ, ਮਨ ਚੁੱਪ ਨਹੀਂ ਕਰਦਾ, ਹਰ ਵਕਤ ਬੋਲਦਾ ਹੈ। ਜ਼ਬਾਨ ਚੁੱਪ ਹੈ, ਇਹ ਨਾ ਸਮਝਣਾ ਮਨ ਚੁੱਪ ਕਰੀ ਬੈਠਾ, ਮਨ ਤੇ ਅੰਦਰ ਬੋਲ ਰਿਹਾ, ਸਭ ਦਾ ਬੋਲ ਰਿਹਾ। ਰਾਤ ਨੂੰ ਜਦ ਸੌਂ ਜਾਂਦੇ ਆ ਤਾਂ ਵੀ ਮਨ ਬੋਲਦਾ ਹੈ, ਮਨ ਚੁੱਪ ਨਹੀਂ ਕਰਦਾ। ਤੀਸਰੀ ਸਮੱਸਿਆ ਹੈ, ਮਨ ਤ੍ਰਿਪਤ ਨਹੀਂ ਆਉਂਦਾ। ਤਨ ਤ੍ਰਿਪਤ ਹੋ ਸਕਦਾ ਹੈ ਛੇਤੀ, ਮਨ ਤ੍ਰਿਪਤ ਨਹੀਂ ਆਉਂਦਾ। ਤੇ ਚੌਥਾ, ਮਨ ਦੀ ਮੂਰਖਤਾ ਨਹੀਂ ਜਾਂਦੀ। ਮੂਰਖਤਾ, ਮੂਰਛਾ, ਬੇਹੋਸ਼ੀ, ਇੱਕ ਗਲਤੀ ਨੂੰ ਬਾਰ-ਬਾਰ ਕਰਨਾ ਇਹ ਮੂਰਖਤਾ ਹੈ। ਮਨ ਇੱਕ ਤਰ੍ਹਾਂ ਦੀ ਭੁੱਲ ਨੂੰ ਬਾਰ-ਬਾਰ ਦੁਹਰਾਉਂਦਾ ਹੈ ਔਰ ਜੀਵਨ ਭਰ ਦੁਹਰਾਉਂਦਾ ਹੈ। ਇਹ ਚਾਰ ਬੜੀਆਂ ਮੋਟੀਆਂ ਸਮੱਸਿਆਵਾਂ ਨੇ ਮਾਨਸਿਕ। ਸਾਹਿਬ ਕਹਿੰਦੇ ਨੇ ਇਸੇ ਹੀ ਮਨ ਦੇ ਚੋਂ ਪ੍ਰਮਾਤਮਾ ਨੇ ਪ੍ਰਗਟ ਹੋਣਾ ਹੈ, ਕਿਉਂ ਨਹੀਂ ਹੋ ਰਿਹਾ? ਪ੍ਰਥਮ ਮੈਲਾ ਹੈ, ਦੂਸਰਾ ਚੁੱਪ ਨਹੀਂ ਕਰਦਾ, ਤੀਸਰਾ ਤ੍ਰਿਪਤ ਨਹੀਂ ਆਉਂਦਾ, ਚੌਥਾ ਇੱਕੋ ਹੀ ਭੁੱਲ ਇਹ ਬਾਰ-ਬਾਰ ਕਰਦਾ ਹੈ, ਮੂਰਖਤਾ ਇਸ ਦੀ ਨਹੀਂ ਜਾਂਦੀ।
ਹਿੰਦੁਸਤਾਨ ਦੇ ਤਮਾਮ ਪ੍ਰਾਚੀਨ ਸੰਤਾਂ ਨੇ ਵੀ ਮਨ ਦੀਆਂ ਮੂਲ ਸਮੱਸਿਆਵਾਂ ਇਹ ਚਾਰ ਹੀ ਮੰਨੀਆਂ ਨੇ। ਇਸ ਕਰਕੇ ਮਨ ਦੇ ਚੋਂ ਉਹ ਨੌ ਨਿਧ ਨਾਮ ਪ੍ਰਗਟ ਨਹੀਂ ਆਉਂਦਾ ਤੇ ਮਨ ਮੂੜ ਹੋ ਜਾਂਦਾ ਹੈ। ਭਾਵ ਇਹ ਹਰ ਵਕਤ ਸੰਸਾਰ ਦਾ ਚਿੰਤਨ ਕਰ ਕਰਕੇ ਮੋਟੀ ਅਕਲ ਵਾਲਾ ਹੋ ਜਾਂਦਾ ਹੈ। ਭਗਤ ਕਬੀਰ ਜੀ ਦਾ ਇੱਕ ਬੜਾ ਸੁੰਦਰ ਸ਼ਲੋਕ ਹੈ, ਕਬੀਰ ਮੁਕਤ ਦੁਆਰਾ ਸੰਕੁਰਾ, ਰਾਈ ਦਸੈਂ ਭਾਏ, ਮਨ ਤੋ ਮੈਗਲ ਹੋਏ ਰਿਹਾ, ਨਿਕਸਿਆ ਕਿਉ ਕਰ ਜਾਏ। ਆਪ ਕਹਿੰਦੇ ਨੇ ਜਿਹੜਾ ਧਰਮ ਦਾ ਦੁਆਰ ਹੈ, ਪ੍ਰਭੂ ਦਾ ਦੁਆਰ ਹੈ, ਮੁਕਤੀ ਦਾ ਦਰਵਾਜ਼ਾ ਹੈ, ਉਹ ਰਾਈ ਦੇ ਦਾਣੇ ਦਾ ਦਸਵਾਂ ਹਿੱਸਾ ਹੈ। ਹੁਣ ਖੁਦ ਤੁਸੀਂ ਅੰਦਾਜ਼ਾ ਲਗਾਓ ਕਿੰਨਾ ਕੁ ਬਣੇਗਾ, ਸ਼ਾਇਦ ਖੁਰਦਬੀਨ ਤੋਂ ਬਿਨਾਂ ਦੇਖਿਆ ਵੀ ਨਾ ਜਾ ਸਕੇ, ਇੰਨਾ ਬਾਰੀਕ। ਮੁਕਤ ਦੁਆਰਾ ਸੰਕੁਰਾ, ਰਾਈ ਦਸਵੇਂ ਪਾਏ। ਰਾਈ ਦਾ ਦਾਣਾ ਇੱਕ ਬਹੁਤ ਛੋਟਾ ਦਾਣਾ ਹੁੰਦਾ ਹੈ, ਤੇ ਹੁਣ ਉਸ ਦਾ ਦਸਵਾਂ ਹਿੱਸਾ ਕਰੀਏ। ਧਰਮ ਦਾ ਦੁਆਰ, ਪਰਮਾਤਮਾ ਦਾ ਦੁਆਰ, ਮੁਕਤੀ ਦਾ ਦੁਆਰ ਇਤਨਾ ਸੂਖਸ਼ਮ ਹੈ, ਛੋਟਾ ਹੈ। ਕਬੀਰ ਮੁਕਤ ਦੁਆਰਾ ਸੰਕੁਰਾ, ਰਾਈ ਦਸੈਂ ਭਾਏ, ਮਨ ਤੋ ਮੈਗਲ ਹੋਏ ਰਿਹਾ, ਨਿਕਸਿਆ ਕਿਉ ਕਰ ਜਾਏ। ਮਨ ਹਾਥੀ ਹੋ ਗਿਆ, ਮੈਗਲ ਕਹਿੰਦੇ ਨੇ ਹਾਥੀ ਨੂੰ। ਤੇ ਹੁਣ ਜਦ ਮਨ ਹਾਥੀ ਹੈ, ਇਹ ਉਸ ਦਰਵਾਜ਼ੇ ਚੋਂ ਕਿਸ ਤਰ੍ਹਾਂ ਲੰਘੇ, ਉਸ ਦੁਆਰ ਚੋਂ ਕਿਸ ਤਰ੍ਹਾਂ ਲੰਘੇ? ਦਰਅਸਲ ਕਬੀਰ ਨੇ ਆਪਣੇ ਢੰਗ ਨਾਲ ਸਮਝਾਇਆ ਹੈ। ਕਬੀਰ ਜਿਸ ਇਲਾਕੇ ਦੇ ਵਿੱਚ ਰਹਿੰਦੇ ਸਨ, ਬਨਾਰਸ ਦੇ ਵਿੱਚ, ਉਸ ਪਾਸੇ ਹਾਥੀ ਆਮ ਸਨ ਤੇ ਬਨਾਰਸ ਤੀਰਥ ਹੋਣ ਕਰਕੇ ਬੜੇ ਬੜੇ ਸਾਧੂ ਤੇ ਸਮਰਾਟ ਰਜਵਾੜੇ ਹਾਥੀਆਂ ਦੇ ਉੱਤੇ ਬੈਠ ਕੇ ਹੀ ਤੀਰਥ ਯਾਤਰਾ ਤੇ ਆਉਂਦੇ ਸਨ ਔਰ ਇਸ਼ਨਾਨ ਕਰਕੇ ਵਾਪਸ ਜਾਂਦੇ ਸਨ। ਹਾਥੀ ਆਮ ਸੀ ਬਨਾਰਸ ਦੇ ਵਿੱਚ, ਬੜਾ ਮੋਟਾ ਜਾਨਵਰ, ਬੜਾ ਭਾਰੀ ਜਾਨਵਰ। ਤੋ ਆਪ ਨੇ ਬੰਦੇ ਦੀ ਅਕਲ, ਬੰਦੇ ਦੀ ਮਤ ਦੀ ਤਸ਼ਬੀਹ ਦਿੱਤੀ ਹੈ ਹਾਥੀ ਨਾਲ। ਜਿਸ ਤਰ੍ਹਾਂ ਹਾਥੀ ਮੋਟਾ ਹੈ, ਇਸ ਤਰ੍ਹਾਂ ਬੰਦੇ ਦਾ ਮਨ ਮੋਟਾ ਹੈ, ਸੋਚਣੀ ਮੋਟੀ ਹੈ, ਅਕਲ ਮੋਟੀ ਹੈ। ਮਨ ਤੋ ਮੈਗਲ ਹੋਏ ਰਿਹਾ, ਨਿਕਸਿਆ ਕਿਉ ਕਰ ਜਾਏ। ਇਕਾਗਰਤਾ ਬਖਸ਼ਣੀ। ਇਧਰ ਪੰਜਾਬ, ਹਰਿਆਣਾ, ਰਾਜਸਥਾਨ, ਇਸ ਪਾਸੇ ਹਾਥੀ ਇਤਨਾ ਨਹੀਂ, ਕਾਰਨ ਇੱਥੇ ਕੋਈ ਜੰਗਲ ਬਹੁਤ ਗਹਿਰੇ ਨਹੀਂ ਸਨ ਔਰ ਜੰਗਲਾਂ ਦੇ ਵਿੱਚ ਕੋਈ ਹਾਥੀ ਨਹੀਂ। ਇੱਥੇ ਮੋਟਾ ਜਾਨਵਰ ਸੀ ਮੱਝ। ਤੋ ਕਿਸੇ ਦੀ ਅਕਲ ਬੜੀ ਮੋਟੀ ਹੋਵੇ ਤਾਂ ਕਹਿ ਦਿੰਦੇ ਨੇ ਵੀ ਇਹਦੀ ਅਕਲ ਥੋੜੀ ਹੈ ਤੇ ਮੱਝ ਹੈ। ਅੱਜ ਵੀ ਪੰਜਾਬ ਵਿੱਚ ਕਹਿੰਦੇ ਨੇ ਇਹ ਤੇ ਮੱਝ ਹੈ, ਅਕਲ ਨਹੀਂ ਹੈ ਇਸ ਦੀ।
ਰਾਜਸਥਾਨ ਵਿੱਚ ਮੈਂ ਕਈਆਂ ਕੋਲ ਸੁਣਿਆ ਵੀ ਇਸਕੀ ਅਕਲ ਥੋੜੀ ਹੈ, ਇਹ ਤਾਂ ਭੈਂਸ ਹੈ, ਭੈਂਸ ਹਿੰਦੀ ਚ ਇੰਜ ਕਹਿੰਦੇ ਨੇ, ਇਸਕੀ ਅਕਲ ਥੋੜੀ ਹੈ, ਇਹ ਤਾਂ ਭੈਂਸ ਹੈ। ਭਾਵ ਇਹਦੀ ਅਕਲ ਇਤਨੀ ਮੋਟੀ ਹੈ, ਇਹ ਮੋਟੀ ਗੱਲ ਸਮਝ ਸਕਦਾ ਹੈ, ਬਾਰੀਕ ਨਹੀਂ। ਦੁਨੀਆ ਦੇ ਜਿਤਨੇ ਮਜ਼ਮੂਨ ਨੇ, ਧਰਮ ਸਭ ਤੋਂ ਇੱਕ ਬਾਰੀਕ ਮਜ਼ਮੂਨ ਹੈ। ਦੁਨੀਆ ਦੇ ਜਿਤਨੀ ਵਿਚਾਰਾਂ ਨੇ, ਪਰਮਾਤਮਾ ਦੀ ਵਿਚਾਰ ਸਭ ਤੋਂ ਸੂਖਸ਼ਮ ਹੈ, ਅਤੀ ਸੂਖਸ਼ਮ ਹੈ। ਜੇ ਗਿਆਨ ਦੀਆਂ ਧਾਰਾਵਾਂ ਤਿੰਨ ਮੰਨ ਲਈਏ, ਪਦਾਰਥ ਦਾ ਗਿਆਨ, ਕਲਾ ਦਾ ਗਿਆਨ ਤੇ ਪਰਮਾਤਮਾ ਦਾ ਗਿਆਨ, ਇਹ ਸਭ ਤੋਂ ਬਿਖਮ ਹੈ। ਪਦਾਰਥ ਦਾ ਗਿਆਨ ਜਿਹਦੇ ਕੋਲ ਹੋਵੇ, ਸੰਸਾਰ ਦਾ, ਪ੍ਰਕਿਰਤੀ ਦਾ, ਅਸੀਂ ਉਸ ਨੂੰ ਸਾਇੰਟਿਸਟ ਕਹਿ ਦਿੰਦੇ ਹਾਂ, ਵਿਗਿਆਨਕ ਹੈ। ਤੇ ਜਿਸ ਦੇ ਕੋਲ ਕਲਾ ਦਾ ਗਿਆਨ ਹੋਵੇ, ਸੰਗੀਤ ਦਾ, ਕਵਿਤਾ ਦਾ, ਚਿੱਤਰਕਲਾ ਜਾਂ ਸੰਗ ਤਰਾਸ਼ੀ ਕੁਝ ਵੀ ਹੋਵੇ, ਉਹਨੂੰ ਅਸੀਂ ਆਰਟਿਸਟ ਆਖਦੇ ਹਾਂ। ਇਹ ਜ਼ਰਾ ਗਹਿਰਾ ਜੀਵਦਾ ਹੈ, ਥੋੜੀ ਜਿਹੀਆਂ ਬਾਰੀਕ ਅਕਲ ਚਾਹੀਦੀ ਹੈ। ਵੈਸੇ ਤੇ ਸਾਇੰਟਿਸਟ ਨੂੰ ਵੀ ਬਾਰੀਕ ਦਿਮਾਗ ਚਾਹੀਦਾ ਹੈ। ਧਰਮ ਦਾ ਜੋ ਵਿਸ਼ਾ ਹੈ, ਧਰਮ ਦਾ ਜੋ ਮਜ਼ਮੂਨ ਹੈ, ਇਹ ਆਰਟ ਤੇ ਇਸ ਪਦਾਰਥ ਦੇ ਨਾਲੋਂ ਜ਼ਿਆਦਾ ਗਹਿਰਾ ਹੈ, ਸਾਇੰਸ ਨਾਲੋਂ ਜ਼ਿਆਦਾ ਗਹਿਰਾ ਹੈ। ਵਿਗਿਆਨ ਤੇ ਕਲਾ ਨਾਲੋਂ ਧਰਮ ਦਾ ਗਿਆਨ ਜ਼ਿਆਦਾ ਗਹਿਰਾ ਹੈ, ਜ਼ਿਆਦਾ ਬਾਰੀਕ ਹੈ। ਜਿਤਨੂੰ ਇੱਕ ਸਾਇੰਟਿਸਟ ਨੂੰ ਅਕਲ ਚਾਹੀਦੀ ਹੈ ਸੰਸਾਰ ਨੂੰ ਸਮਝਣ ਲਈ, ਪਦਾਰਥ ਨੂੰ ਸਮਝਣ ਲਈ, ਉਸ ਤੋਂ ਕੁਝ ਜ਼ਿਆਦਾ ਇਕਾਗਰਤਾ ਚਾਹੀਦੀ ਹੈ ਆਰਟ ਕਲਾ ਨੂੰ ਸਮਝਣ ਲਈ, ਔਰ ਉਸ ਤੋਂ ਲੱਖਾਂ ਗੁਣਾ ਜ਼ਿਆਦਾ ਇਕਾਗਰਤਾ ਚਾਹੀਦੀ ਹੈ ਧਰਮ ਨੂੰ ਸਮਝਣ ਲਈ, ਪਰਮਾਤਮਾ ਨੂੰ ਸਮਝਣ ਲਈ। ਪਰਮਾਤਮਾ ਕੋਈ ਬੱਚਿਆਂ ਦੀ ਖੇਲ ਨਾ ਸਮਝ ਲੈਣੀ, ਜੈਸੇ ਆਮ ਜਗਤ ਦੇ ਚੱਲਦਾ। ਕਬੀਰ ਕਹਿੰਦੇ ਮੈਂ ਦੇਖਦਾ, ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਲੋਕਾਂ ਨੇ ਰੱਬ ਨੂੰ ਖਿਡੌਣਾ ਸਮਝਿਆ, ਖੇਡਣਾ ਹੈ, ਵਕਤ ਪਾਸ ਕਰਨਾ ਹੈ। ਖੇਡ ਦੇ ਚ ਕੀ ਹੁੰਦਾ? ਸਮਾਂ ਪਾਸ ਕਰਨਾ, ਸਮਾਂ ਸਫਲ ਨਹੀਂ, ਸਮਾਂ ਪਾਸ ਕਰਨਾ ਹੈ। ਤੋ ਕਬੀਰ ਕਹਿੰਦੇ ਮੈਂ ਧਰਮ ਦੀ ਦੁਨੀਆ ਦੇ ਕੋਈ ਬਾਰੀਕੀ ਨਹੀਂ ਦੇਖਦਾ। ਇਸ ਵਾਸਤੇ ਆਪਨੇ ਪਾਵਨ ਸ਼ਲੋਕ ਉਚਾਰਨ ਕੀਤਾ ਹੈ, ਮੁਕਤ ਦੁਆਰਾ ਸੰਕੁਰਾ। ਮੋਕਸ਼ ਦੁਆਰ, ਧਰਮ ਦੁਆਰ, ਪਰਮਾਤਮਾ ਦਾ ਦੁਆਰ ਸੰਕੀਰਨ ਹੈ, ਛੋਟਾ ਹੈ, ਸੂਖਸ਼ਮ ਹੈ। ਮੁਕਤ ਦੁਆਰਾ ਸੰਕੁਰਾ ਰਾਈ ਦਸੈ ਭਾਏ, ਪਰ ਮਨ ਤੋਂ ਮੈਗਲ ਹੋਏ ਰਿਹਾ, ਨਿਕਸਿਓ ਕਿਉਂ ਕਰ ਜਾਏ। ਮਨ ਤੇ ਹਾਥੀ ਹੋਇਆ ਪਿਆ। ਇਹ ਹਾਥੀ ਉਸ ਦਰਵਾਜ਼ੇ ਚੋਂ ਨਿਕਲੇਗਾ ਤਾਂ ਕਿਸ ਤਰ੍ਹਾਂ ਨਿਕਲੇਗਾ? ਮੁਸ਼ਕਿਲ ਹੈ। ਇਹ ਪ੍ਰਮਾਤਮਾ ਤੱਕ ਪਹੁੰਚੇ ਇਸ ਦਰਵਾਜ਼ੇ ਤੋਂ ਲੰਘ ਕੇ ਤਾਂ ਔਖੀ ਗੱਲ ਹੈ। ਕਬੀਰ ਦੇ ਕਹਿਣ ਦਾ ਮੁੱਦਾ ਇਤਨਾ ਹੀ ਹੈ ਕਿ ਬੰਦਿਆਂ ਦੀ ਜਿਹੜੀ ਸੋਚਣੀ ਹੈ, ਚਿਤਵਨੀ ਹੈ, ਅਕਲ ਹੈ, ਇਹ ਮੋਟੀ ਹੈ, ਇਹ ਸੰਸਾਰ ਨੂੰ ਸਮਝ ਸਕਦੀ ਹੈ, ਨਿਰੰਕਾਰ ਨੂੰ ਨਹੀਂ। ਪਦਾਰਥ ਨੂੰ ਸਮਝ ਸਕਦੀ ਹੈ, ਪਰਮਾਤਮਾ ਨੂੰ ਨਹੀਂ। ਹਰ ਵਕਤ ਸੰਸਾਰ ਦਾ ਚਿੰਤਨ ਕਰੀਏ ਤਾਂ ਸੰਸਾਰ ਅਸਥੂਲ ਹੈ, ਮੋਟਾ ਹੈ, ਪਦਾਰਥ ਅਸਥੂਲ ਨੇ, ਅਕਲ ਮੋਟੀ ਹੋ ਜਾਂਦੀ ਹੈ। ਫਿਰ ਇਹ ਮੋਟੀਆਂ ਗੱਲਾਂ ਸਮਝ ਸਕਦੀ ਹੈ, ਬਾਰੀਕ ਨਹੀਂ। ਤੇ ਨਿਰੰਕਾਰ ਦਾ ਘੜੀ ਦੋ ਘੜੀ ਚਿੰਤਨ ਕਰੀਏ ਔਰ ਰੋਜ਼ ਕਰੀਏ ਤਾਂ ਅਕਲ ਬਾਰੀਕ ਹੁੰਦੀ ਹੈ, ਮਤ ਸੂਖਸ਼ਮ ਹੁੰਦੀ ਹੈ, ਬਾਰੀਕ ਮਤ ਹੁੰਦੀ ਹੈ। ਸੂਖਸ਼ਮ ਮਤ ਹੀ ਉਸ ਦਰਵਾਜ਼ੇ ਚੋਂ ਲੰਘ ਸਕਦੀ ਹੈ, ਭਾਵ ਪ੍ਰਮਾਤਮਾ ਨੂੰ ਸਮਝ ਸਕਦੀ ਹੈ, ਦੂਸਰੀ ਮਤ ਨਹੀਂ। ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੇ ਬੁੱਧ ਵਿਵੇਕਾ। ਹੇ ਪਰਿਪੂਰਨ ਪ੍ਰਮਾਤਮਾ, ਤੂੰ ਵਿਵੇਕਸ਼ੀਲ ਬੁੱਧ ਦੇ ਤਾਂ ਕਿ ਤੈਨੂੰ ਸਮਝ ਸਕੀਏ। ਸਾਮਤ ਦਿਓ ਦਿਆਲ ਪ੍ਰਭ ਜਿਤ ਤੁਮੇ ਆਰਾਧਾਂ। ਐਸੀ ਮਤ ਦੇ ਕਿ ਤੇਰੀ ਆਰਾਧਨਾ ਕਰ ਸਕਾਂ, ਤੇਰਾ ਨਾਮ ਜਪ ਸਕਾਂ, ਤੇਰੀ ਵਿਚਾਰ ਕਰ ਸਕਾਂ। ਤੋ ਉਸ ਲਈ ਬੜੀ ਬਾਰੀਕ ਮਤ ਚਾਹੀਦੀ ਹੈ। ਤਾਂ ਮੈਂ ਇਤਨੀ ਅਰਜ਼ ਕਰਦੇ ਹਾਂ, ਦੁਨੀਆ ਦੇ ਵਿੱਚ ਕੋਈ ਮਜ਼ਮੂਨ ਇਤਨਾ ਬਾਰੀਕ ਨਹੀਂ ਜਿਤਨਾ ਕਿ ਧਰਮ ਹੈ। ਸੰਸਾਰ ਨੂੰ ਸਮਝਣ ਵਾਸਤੇ ਜਿਹੜੀ ਅਕਲ ਚਾਹੀਦੀ ਹੈ, ਉਸ ਤੋਂ ਵੀ ਹਜ਼ਾਰਾਂ ਗੁਣਾ ਬਾਰੀਕ ਅਕਲ ਚਾਹੀਦੀ ਹੈ ਪ੍ਰਮਾਤਮਾ ਨੂੰ ਸਮਝਣ ਲਈ, ਈਸ਼ਵਰ ਨੂੰ ਸਮਝਣ ਲਈ। ਇਸ ਵਾਸਤੇ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਮੱਥਾ ਟੇਕਦੇ ਹਾਂ, ਹਜ਼ਾਰਾਂ ਸ਼ਬਦ ਨੇ, ਸਮਝ ਤੋਂ ਪਰੇ ਨੇ। ਮਹਾਰਾਜ ਆਪ ਵੀ ਕਹਿੰਦੇ ਨੇ, ਇਹ ਬਾਣੀ ਬਿਰਲੋ ਵਿਚਾਰ ਸੀ ਜੇ ਕੋ ਗੁਰਮੁਖ ਹੋਏ। ਕੋਈ ਵਿਰਲੇ ਹੀ ਨੇ ਜੋ ਬਾਣੀ ਦੀ ਵਿਚਾਰ ਕਰਨ, ਬਾਣੀ ਨੂੰ ਸੋਚਣ। ਤੋ ਇਤਨੀ ਮੈਂ ਅਰਜ਼ ਕਰਦੇ ਹਾਂ, ਵਿਚਾਰ ਦੇ ਬਦਲਦਿਆਂ ਹੀ ਸਾਡੀ ਦੁਨੀਆ ਬਦਲਦੀ ਏ, ਉਂਝ ਨਹੀਂ। ਮਨ ਦੇ ਬਦਲਦਿਆਂ ਹੀ ਸਭ ਕੁਝ ਬਦਲਦਾ ਹੈ। ਹਿੰਦੂ ਹੋਣਾ ਇੱਕ ਮਨ ਹੈ, ਸਿੱਖ ਹੋਣਾ ਇੱਕ ਮਨ ਹੈ। ਅੱਜ ਇੱਕ ਹਿੰਦੂ ਮੁਸਲਮਾਨ ਬਣ ਜਾਂਦਾ ਹੈ ਤਾਂ ਕੀ ਬਦਲ ਗਿਆ? ਕੋਈ ਹੱਥ ਪੈਰ ਬਦਲ ਗਏ, ਮੂੰਹ ਮੱਥਾ ਬਦਲ ਗਿਆ? ਕੁਝ ਵੀ ਨਹੀਂ ਬਦਲਿਆ। ਮਨ ਬਦਲ ਗਿਆ, ਸੋਚਣੀ ਬਦਲ ਗਈ, ਵਿਚਾਰ ਬਦਲ ਗਏ, ਤੋ ਇਹ ਮੁਸਲਮਾਨ ਹੋ ਗਿਆ। ਅੱਜ ਇੱਕ ਮੁਸਲਮਾਨ ਕ੍ਰਿਸਚਨ ਹੋ ਜਾਂਦਾ ਹੈ, ਈਸਾਈ ਹੋ ਜਾਂਦਾ ਹੈ, ਤਾਂ ਕੀ ਬਦਲ ਗਿਆ? ਖੂਨ ਬਦਲ ਗਿਆ? ਕਿਆ ਹੱਡੀਆਂ ਬਦਲ ਗਈਆਂ? ਕਿਆ ਉਸ ਦੇ ਅੰਦਰ ਦਾ ਮਾਸ ਬਦਲ ਗਿਆ? ਕੁਝ ਵੀ ਨਹੀਂ ਬਦਲਿਆ, ਵਿਚਾਰ ਬਦਲ ਗਏ ਨੇ। ਸਿੱਖ ਹੋਣਾ ਇੱਕ ਵਿਚਾਰ ਹੈ, ਸਿੱਖੀ ਸਿੱਖਿਆ ਗੁਰ ਵਿਚਾਰ। ਜੋ ਗੁਰੂ ਦੀ ਵਿਚਾਰ ਦੇ ਮੁਤਾਬਕ ਜੀ ਰਿਹਾ ਹੈ ਸਿੱਖ, ਜੋ ਨਹੀਂ ਜੀ ਰਿਹਾ ਨਹੀਂ ਸਿੱਖ ਹੈ, ਕਿਉਂਕਿ ਸਿੱਖ ਦਾ ਤੇ ਜਨਮ ਹੀ ਵਿਚਾਰ ਤੋਂ ਹੈ। ਮੈਂ ਅਰਜ਼ ਕਰਾਂ, ਬੰਦਾ ਉਦੋਂ ਹੀ ਬਦਲਦਾ ਹੈ ਜਦ ਉਸਦੇ ਵਿਚਾਰ ਬਦਲਦੇ ਨੇ।
ਜਦ ਦੁਨੀਆ ਕਹਿੰਦੀ ਹੈ ਇਹ ਮਨਮੁਖ ਹੁੰਦਾ ਸੀ, ਗੁਰਮੁਖ ਹੋ ਗਿਆ, ਤੇ ਜਦ ਮਨਮੁਖ ਸੀ ਤੇ ਕੋਈ ਸਿਰ ਤੇ ਸਿੰਗ ਲੱਗੇ ਹੋਏ ਸਨ। ਅੱਜ ਗੁਰਮੁਖ ਹੋ ਗਿਆ ਤਾਂ ਕੋਈ ਮੋਰ ਦੇ ਪੰਖ ਲੱਗ ਗਏ ਨੇ? ਨਹੀਂ, ਵਿਚਾਰ ਬਦਲ ਗਏ ਨੇ, ਸੋਚਣੀ ਬਦਲ ਗਈ ਹੈ। ਤਸਵੀਰ ਉਮੀਦੋਂ ਕੀ ਆਈਨਾ ਮਲਾਲੋਂ ਕਾ, ਇਨਸਾਨ ਜਿਸੇ ਕਹਤੇ ਹੈਂ ਮੁਹੱਸ਼ਰ ਹੈ ਖਿਆਲੋਂ ਕਾ। ਬੰਦਾ ਕੀ ਹੈ? ਖਿਆਲਾਂ ਦਾ ਇਕੱਠ। ਖਿਆਲ ਬਦਲ ਗਏ, ਬੰਦਾ ਬਦਲ ਗਿਆ। ਵਿਚਾਰ ਬਦਲ ਗਏ, ਬੰਦਾ ਬਦਲ ਗਿਆ। ਮਨ ਬਦਲ ਗਿਆ, ਸਭ ਕੁਝ ਬਦਲ ਜਾਂਦਾ ਹੈ। ਮਨ ਦੇ ਬਦਲਦਿਆਂ ਸਭ ਕੁਝ ਬਦਲ ਜਾਂਦਾ ਹੈ, ਵਿਚਾਰ ਦੇ ਬਦਲਦਿਆਂ ਸਭ ਕੁਝ ਬਦਲ ਜਾਂਦਾ ਹੈ। ਵਿਚਾਰ ਚੱਲਦੇ ਨੇ ਮਸਤਕ ਦੇ ਵਿੱਚ। ਇਸ ਵਾਸਤੇ ਧਾਰਮਿਕ ਦੁਨੀਆ ਦੇ ਵਿੱਚ ਮੱਥਾ ਝੁਕਾਉਣ ਦੀ, ਮੱਥਾ ਟੇਕਣ ਦੀ ਰਸਮ ਪ੍ਰਚਲਿਤ ਹੋਈ ਸਾਰੀ ਦੁਨੀਆ 'ਚ। ਇਸਲਾਮ ਵੀ ਸਜਦਾ ਕਰਦਾ, ਉਹ ਤੇ ਬਾਰ-ਬਾਰ ਨਮਾਜ਼ ਦੇ ਵਿੱਚ ਮੱਥਾ ਟੇਕਦੇ ਨੇ। ਹਿੰਦੂ ਜਗਤ, ਸਿੱਖ ਜਗਤ, ਜੈਨ, ਬੌਧ ਸਭ ਨਮਸਕਾਰ ਕਰਦੇ ਨੇ। ਮੱਥਾ ਟੇਕਣ ਦਾ ਇਤਨਾ ਹੀ ਮਤਲਬ ਹੈ ਕਿ ਐ ਗੁਰੂ, ਹੁਣ ਤੂੰ ਆਪਣੀ ਵਿਚਾਰ ਸਾਨੂੰ ਦੇ ਤਾਂ ਕਿ ਨਿਰੰਕਾਰ ਨੂੰ ਸਮਝ ਸਕੀਏ। ਅਸੀਂ ਆਪਣੀ ਵਿਚਾਰਾਂ ਨਾਲ ਤੇ ਨਹੀਂ ਸਮਝ ਸਕੇ, ਤੂੰ ਆਪਣੀ ਵਿਚਾਰ ਦੇ। ਤੇ ਗੁਰੂ ਕਹਿੰਦਾ ਵੀ ਹੈ ਤੂੰ ਮੇਰੀ ਮਤ ਲੈ ਜਾ, ਮੇਰੀ ਸੋਚਣੀ ਲੈ ਜਾ, ਮੇਰੇ ਵਿਚਾਰ ਲੈ ਜਾ। ਬੜੀ ਕੀਮਤੀ ਪੰਕਤੀ ਹੈ। ਗੁਰ ਕੀ ਮਤ ਤੂੰ ਲੈ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਮਨੁੱਖ ਆਪਣੀ ਮਤ ਨਾਲ ਭਗਤੀ ਨਹੀਂ ਕਰ ਸਕਦਾ, ਗੁਰੂ ਦੀ ਮਤ ਨਾਲ ਹੀ ਕਰ ਸਕੇਗਾ। ਤੇ ਗੁਰੂ ਕਹਿੰਦਾ ਤੂੰ ਮੇਰੀ ਮਤ ਲੈ ਜਾ, ਮੇਰੀ ਸੋਚਣੀ ਲੈ ਜਾ, ਮੇਰੇ ਵਿਚਾਰਾਂ ਨੂੰ ਲੈ ਜਾ। ਗੁਰ ਕੀ ਮਤ ਤੂੰ ਲੈ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਕਹਿੰਦੇ ਨੇ ਮਨੁੱਖ ਧਨ ਗੁਰੂ ਦੇ ਅੱਗੋਂ ਰੱਖ ਦਿੰਦਾ ਹੈ, ਸੰਪਦਾ ਰੱਖ ਦਿੰਦਾ ਹੈ, ਪ੍ਰਸ਼ਾਦ ਰੱਖਦਾ ਹੈ, ਫੁੱਲ ਫਲ ਰੱਖਦਾ ਹੈ, ਬਸਤਰ ਰੱਖਦਾ ਹੈ, ਆਪਣਾ ਮਨ ਭੇਟ ਕਰਨ ਤੋਂ ਸੰਕੋਚ ਕਰਦਾ ਹੈ ਹਮੇਸ਼ਾ। ਸਭ ਤੋਂ ਵੱਡੀ ਭੇਟਾ ਪਤਾ ਕੀ ਹੈ? ਆਪਣਾ ਮਨ ਰੱਖਣਾ। ਸਭ ਤੋਂ ਵੱਡੀ ਭੇਟਾ ਕੀ? ਆਪਣੇ ਵਿਚਾਰ ਭੇਟ ਕਰ ਦੇਣੇ। ਗੁਰੂ ਕਹਿੰਦਾ ਇਹ ਭੇਟ ਕਰ, ਮੇਰੀ ਮਤ ਲੈ ਜਾ ਪਰ ਆਪਣੀ ਮਤ ਭੇਟ ਕਰ। ਤਿਆਗੇ ਮਨ ਕੀ ਮਤੜੀ ਵਿਸਾਰੇ ਦੂਜਾ ਭਾਉ ਜੀਉ। ਬੰਦਾ ਸਭ ਕੁਝ ਭੇਟ ਕਰ ਛੱਡਦਾ ਹੈ ਔਰ ਕਰਦਾ ਹੈ, ਆਪਣੀ ਮਤ ਭੇਟ ਨਹੀਂ ਕਰਦਾ। ਕਾਰਨ ਮਨੋਚਿੰਤਕ ਵੀ ਕਹਿੰਦੇ ਨੇ ਕਿ ਮਨੁੱਖ ਨੂੰ ਆਪਣੇ ਤਨ ਨਾਲ ਵੀ ਆਪਣੀ ਸੋਚਣੀ ਦੀ ਜ਼ਿਆਦਾ ਪਕੜ ਹੈ, ਜ਼ਿਆਦਾ ਮਮਤਾ ਹੈ, ਆਪਣੇ ਵਿਚਾਰਾਂ ਦੇ ਨਾਲ ਜ਼ਿਆਦਾ ਮਮਤਾ ਹੈ। ਬੰਦੇ ਦੇ ਤਨ ਨੂੰ ਕਿਸੇ ਤੋਂ ਸੱਟ ਲੱਗ ਜਾਏ ਸ਼ਾਇਦ ਬਰਦਾਸ਼ਤ ਵੀ ਕਰੇ, ਪਰ ਉਹਦੇ ਵਿਚਾਰਾਂ ਤੇ ਕੋਈ ਜ਼ਰਬ ਪਹੁੰਚਾਵੇ, ਚੋਟ ਕਰੇ, ਖੰਡਨ ਕਰੇ, ਤੜਪ ਉੱਠਦਾ, ਕਹਿੰਦਾ ਇਸ ਨੇ ਮੇਰੇ ਵਿਚਾਰਾਂ ਦਾ ਖੰਡਨ ਕੀਤਾ, ਇਹਨੇ ਮੇਰੀ ਗੱਲ ਕੱਟ ਦਿੱਤੀ ਹੈ।
ਮਨੁੱਖ ਨੂੰ ਆਪਣੇ ਤਨ ਨਾਲੋਂ ਵੀ ਆਪਣੀ ਸੋਚਣੀ ਨਾਲ ਜ਼ਿਆਦਾ ਮਮਤਾ ਹੈ। ਮਨੁੱਖ ਨੂੰ ਆਪਣੇ ਸਰੀਰ ਨਾਲੋਂ ਵੀ ਆਪਣੇ ਵਿਚਾਰਾਂ ਨਾਲ ਜ਼ਿਆਦਾ ਮਮਤਾ ਹੈ। ਸਭ ਕੁਝ ਭੇਟ ਕਰ ਸਕਦਾ ਹੈ, ਸੋਨਾ ਕਰ ਦਿੰਦਾ ਹੈ, ਚਾਂਦੀ ਕਰ ਦਿੰਦਾ ਹੈ, ਧਨ ਭੇਟ ਕਰਦਾ ਹੈ, ਅੰਨ ਭੇਟ ਕਰਦਾ ਹੈ, ਬਸਤਰ ਭੇਟ ਕਰਦਾ ਹੈ। ਜਦ ਗੁਰੂ ਕਹੇ ਹੁਣ ਮਨ ਭੇਟ ਕਰ, ਮੁਸ਼ਕਿਲ ਹੋ ਜਾਂਦੀ ਹੈ ਗੱਲ। ਮਤ ਭੇਟ ਕਰ। ਕਾਰਨ ਆਪਣੀ ਮਤ ਦੇ ਮੁਤਾਬਕ ਮਨੁੱਖ ਸ਼ਰੀਰ ਜੋ ਹੈ ਸ਼ਰਾਬ ਪੀ ਸਕਦਾ, ਕੋਈ ਰੋਕ ਨਹੀਂ ਹੈ, ਨਾ ਸਮਾਜ ਦੀ ਰੋਕ ਹੈ, ਨਾ ਕਾਨੂੰਨ ਦੀ ਰੋਕ ਹੈ, ਭਾਵੇਂ ਸਾਰਾ ਦਿਨ ਪੀਵੇ, ਕੋਈ ਰੋਕ ਨਹੀਂ ਹੈ, ਆਪਣੀ ਮਤ ਦੇ ਮੁਤਾਬਕ ਪੀ ਸਕਦਾ ਹੈ। ਪਰ ਜੇ ਗੁਰੂ ਦੀ ਮਤ ਲੈ ਜਾਏ ਫਿਰ ਨਹੀਂ ਪੀ ਸਕਦਾ। ਹੋਛਾ ਮਦ ਮੂਲ ਨ ਪੀਜੇ ਜੇ ਕਾ ਪਾਰ ਵਸਾਏ, ਜਿਤ ਪੀਤੇ ਮਤ ਦੂਰ ਹੋਏ ਬਰਲ ਪਵੇ ਵਿੱਚ ਆਏ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਾਕ। ਉਹ ਸੂਖਸ਼ਮ ਤੰਤੂ ਟੁੱਟ ਜਾਂਦੇ ਨੇ ਮਤ ਦੇ ਚੋਂ ਜੋ ਪ੍ਰਮਾਤਮਾ ਨੂੰ ਅਨੁਭਵ ਕਰਦੇ ਨੇ ਸ਼ਰਾਬ ਦੇ ਨਾਲ, ਕਿਸੇ ਵੀ ਨਸ਼ੇ ਨਾਲ। ਤੋ ਸਾਹਿਬ ਕਹਿੰਦੇ ਨੇ ਇਹ ਹੋਛਾ ਮਦ, ਇਹ ਹੋਛਾ ਨਸ਼ਾ ਨਾ ਕਰ। ਤੇ ਹੁਣ ਕੋਈ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਵੀ ਟੇਕੇ ਤੇ ਸ਼ਰਾਬ ਵੀ ਪੀਵੇ, ਉਹਦਾ ਮੱਥਾ ਟੇਕਣਾ ਪਖੰਡ ਨਹੀਂ ਤੇ ਹੋਰ ਕੀ ਹੈ, ਧੋਖਾ ਨਹੀਂ ਤੇ ਹੋਰ ਕੀ ਹੈ? ਉਹ ਤੇ ਬਿਲਕੁਲ ਪਖੰਡ ਹੈ। ਜਿਨ੍ਹਾਂ ਪੰਕਤੀਆਂ ਨੂੰ ਮੱਥਾ ਪਿਆ ਟੇਕਦਾ ਹੈ ਫਿਰ ਮੰਨਦਾ ਵੀ ਨਹੀਂ ਪਿਆ, ਇਹ ਤੇ ਦਿਖਾਵਾ ਐਵੇਂ ਕਰਦਾ ਪਿਆ। ਮੱਥਾ ਟੇਕਣਾ ਸਿਰਫ ਪਖੰਡ ਹੋ ਗਿਆ, ਔਰ ਕੀ ਹੋ ਗਿਆ? ਆਪਣੀ ਮਤ ਦੇ ਮੁਤਾਬਕ ਬੰਦਾ ਸ਼ਰਾਬ ਪੀ ਸਕਦਾ ਹੈ, ਪਰ ਗੁਰੂ ਦੀ ਮਤ ਦੇ ਮੁਤਾਬਕ ਨਹੀਂ ਪੀ ਸਕਦਾ। ਆਪਣੀ ਮਤ ਦੇ ਮੁਤਾਬਕ ਮਨੁੱਖ ਝੂਠ ਬੋਲ ਸਕਦਾ ਹੈ, ਜ਼ਬਰ ਕਰ ਸਕਦਾ ਹੈ, ਤਸ਼ੱਦਦ ਕਰ ਸਕਦਾ ਹੈ, ਬੇਇਨਸਾਫੀ ਕਰ ਸਕਦਾ ਹੈ, ਚੋਰੀ ਯਾਰੀ ਕਰ ਸਕਦਾ ਹੈ, ਪਰ ਜੇ ਗੁਰੂ ਦੀ ਮਤ ਲੈ ਜਾਏ ਨਹੀਂ ਕਰ ਸਕਦਾ। ਆਪਣੀ ਮਤ ਦੇ ਮੁਤਾਬਕ ਮਨੁੱਖ ਕੇਸਾਂ ਦੇ ਵਿੱਚ ਉਸ ਤਰ੍ਹਾਂ ਫੇਰ ਸਕਦਾ ਹੈ, ਕੈਂਚੀ ਫੇਰ ਸਕਦਾ ਹੈ, ਕੋਈ ਰੋਕ ਨਹੀਂ, ਨਹੀਂ ਨਾ ਕਾਨੂੰਨ ਦੀ ਰੋਕ ਹੈ, ਨਾ ਸਮਾਜ ਦੀ ਰੋਕ ਹੈ। ਪਰ ਗੁਰੂ ਦੀ ਮਤ ਲੈ ਜਾਏ ਫਿਰ ਕੰਘਾ ਫੇਰ ਸਕਦਾ ਹੈ, ਕੈਂਚੀ ਨਹੀਂ ਫੇਰ ਸਕਦਾ, ਉਸ ਤਰ੍ਹਾਂ ਨਹੀਂ ਫੇਰ ਸਕਦਾ। ਇੰਨੀ ਮੈਂ ਅਰਜ਼ ਕਰਦੇ ਹਾਂ। ਆਪਣੀ ਮਤ ਦੇ ਮੁਤਾਬਕ ਮਨੁੱਖ ਕਿਸੇ ਨੂੰ ਧੋਖਾ ਦੇ ਸਕਦਾ ਹੈ, ਹੰਕਾਰ ਕਰ ਸਕਦਾ ਹੈ, ਪਰ ਜੇ ਗੁਰੂ ਦੀ ਮਤ ਲੈ ਜਾਏ ਫਿਰ ਧੋਖਾ ਦੇਣਾ ਔਖਾ ਹੈ। ਤੋ ਬੰਦਾ ਮੱਥਾ ਟੇਕ ਕੇ ਆਪਣੀ ਮੱਤ ਚੁੱਕ ਲੈਂਦਾ, ਨਹੀਂ ਰੱਖਦਾ। ਮੈਂ ਗੁਰਦੁਆਰਾ ਸੀਸਗੰਜ ਸਾਹਿਬ ਦੇ ਵਿੱਚ ਇੱਕ ਐਸਾ ਸੱਜਣ ਵੀ ਦੇਖਿਆ ਸੀ, ਜਦ ਕਦੀ ਇਸ ਤਰ੍ਹਾਂ ਦੀ ਕਥਾ ਚੱਲੇ ਮੈਨੂੰ ਭੁੱਲਦਾ ਨਹੀਂ। ਉਹ ਹੱਥ ਦੇ ਵਿੱਚ ਦਮੜਾ ਰੱਖਦਾ ਸੀ ਮੱਥਾ ਟੇਕਣ ਵਾਸਤੇ, ਲਿਆਂਦਾ ਸੀ, ਪਰ ਮੱਥਾ ਟੇਕ ਕੇ ਦਮੜਾ ਰੱਖ ਕੇ ਚੁੱਕ ਲੈਂਦਾ ਸੀ, ਰੱਖਦਾ ਨਹੀਂ ਸੀ।
ਇੱਕ ਦਿਨ ਮੇਰੀਆਂ ਨਿਗਾਹਾਂ ਪੈ ਗਈਆਂ, ਕਿਉਂਕਿ ਉੱਥੇ ਸਟੇਜ ਹੈ ਨਾ ਬਿਲਕੁਲ ਐਨ ਸਾਹਮਣੇ ਬਣੀ ਹੋਈ ਹੈ, ਜੋ ਮੱਥਾ ਟੇਕਦੇ ਨੇ ਬਿਲਕੁਲ ਨਿਗਾਹ ਉੱਪਰ ਪੈਂਦੀ ਹੈ। ਮੈਂ ਕਿਹਾ ਹੱਦ ਹੋ ਗਈ, ਇਹ ਅਜੀਬੋ ਗਰੀਬ ਬੰਦਾ ਔਰ ਚੰਗਾ ਧਨਾਢ ਹੈ, ਪੜ੍ਹਾ ਲਿਖਾ ਹੈ, ਸਿਆਣਾ ਹੈ, ਐਸਾ ਕਿਉਂ ਕਰਦਾ ਹੈ? ਉਸ ਨੂੰ ਵੀ ਬੋਧ ਹੋ ਗਿਆ ਵੀ Maskeen ਉਹਨਾਂ ਦੀ ਨਿਗਾਹ ਮੇਰੇ ਤੇ ਪੈ ਗਈ ਹੈ। ਔਰ ਉਸ ਦਾ ਰੋਜ਼ ਦਾ ਉਹੀ ਕੰਮ। ਇੱਕ ਦਿਨ ਮੇਰੇ ਕਮਰੇ 'ਚ ਆ ਗਿਆ, ਕਹਿੰਦੇ ਗਿਆਨੀ ਜੀ ਖਾਲੀ ਹੱਥ ਮੱਥਾ ਟੇਕਣ ਨੂੰ ਜੀ ਨਹੀਂ ਕਰਦਾ। ਤਾਂ ਮੈਂ ਕਿਹਾ ਫਿਰ ਰੱਖ ਕੇ ਚੁੱਕ ਕਿਉਂ ਲੈਂਦੇ? ਉਹ ਕਹਿੰਦੇ ਰੱਖਣ ਨੂੰ ਵੀ ਜੀ ਨਹੀਂ ਕਰਦਾ, ਰੱਖਣ ਨੂੰ ਵੀ ਜੀ ਨਹੀਂ ਕਰਦਾ, ਪਤਾ ਨਹੀਂ ਠੀਕ ਖਰਚ ਹੋਵੇਗੀ ਕਿ ਨਹੀਂ ਖਰਚ ਹੋਵੇਗੀ, ਮੈਂ ਬਾਅਦ ਵਿੱਚ ਬਾਹਰ ਦੇ ਦੇਣਾ ਕਿਸੇ ਨੂੰ। ਮੈਂ ਕਿਹਾ ਨਹੀਂ, ਉਸ ਲਈ ਤੂੰ ਆਪਣੀ ਮਰਜ਼ੀ ਨਹੀਂ ਚਲਾ ਸਕਦਾ, ਜਦ ਭੇਟ ਕਰ ਦਿੱਤੀ ਕਰ ਦਿੱਤੀ, ਜਦ ਰੱਖ ਦਿੱਤਾ ਤਾਂ ਰੱਖ ਦਿੱਤਾ। ਇਸ ਤਰ੍ਹਾਂ ਦਾ ਮੈਂ ਇੱਕੋ ਹੀ ਬੰਦਾ ਦੇਖਿਆ ਜੋ ਧਨ ਰੱਖ ਕੇ ਚੁੱਕ ਲੈਂਦਾ ਸੀ। ਐਸੇ ਸਾਰੇ ਹੀ ਨੇ ਜੋ ਆਪਣੀ ਮੱਤ ਰੱਖ ਕੇ ਮੱਤ ਚੁੱਕ ਲੈਂਦੇ ਨੇ, ਨਹੀਂ ਭੇਟ ਕਰਦੇ ਆਪਣੀ ਮੱਤ। ਸਾਰੇ ਹੀ ਨੇ ਮੱਥਾ ਟੇਕਦੇ ਨੇ, ਕੌਣ ਆਪਣੀ ਮੱਤ ਭੇਟ ਕਰਦਾ ਹੈ? ਤਿਆਗੇ ਮਨ ਕੀ ਮਤੜੀ ਵਿਸਾਰੇ ਦੂਜਾ ਭਾਵ ਜੀ। ਆਪਣੀ ਮੱਤ ਇੱਥੇ ਰੱਖ ਕੇ ਜਾ, ਆਪਣੀ ਸੋਚਣੀ ਇੱਥੇ ਰੱਖ ਕੇ ਜਾ। ਤਾਂ ਹੁਣ ਮਨੁੱਖ ਆਪਣੀ ਸੋਚਣੀ ਨਹੀਂ ਰੱਖਦਾ, ਆਪਣੀ ਮੱਤ ਇੱਥੇ ਨਹੀਂ ਰੱਖਦਾ। ਔਰ ਗੁਰੂ ਫਿਰ ਆਪਣੀ ਮੱਤ ਦਿੰਦਾ ਨਹੀਂ। ਗੁਰੂ ਕਹਿੰਦਾ ਇੱਕ ਸ਼ਰਤ ਹੈ, ਆਪਣੀ ਮੱਤ ਇੱਥੇ ਰੱਖ, ਮੇਰੀ ਮੱਤ ਲੈ ਜਾ। ਗੁਰ ਕੀ ਮਤ ਤੋਂ ਲੈ ਇਆਨੇ ਭਗਤ ਬਿਨਾ ਬਹੁ ਡੂਬੇ ਸਿਆਣੇ। ਔਰ ਇਤਨੀ ਮੈਂ ਅਰਜ਼ ਕਰਾਂ, ਭਗਤੀ ਗੁਰੂ ਦੀ ਮੱਤ ਤੋਂ ਬਿਨਾ ਹੋ ਵੀ ਨਹੀਂ ਸਕਦੀ। ਆਪਣੀ ਮੱਤ ਨਾਲ ਨਹੀਂ ਕਰ ਸਕਦਾ ਕੋਈ, ਰੱਬ ਦਾ ਨਾਂ ਨਹੀਂ ਜਪ ਸਕੇਗਾ, ਮੁਸ਼ਕਿਲ ਹੈ। ਗੁਰੂ ਦੀ ਮੱਤ ਦੁਆਰਾ ਹੀ ਜਪਿਆ ਜਾ ਸਕਦਾ ਹੈ, ਗੁਰੂ ਦੀ ਸੋਚਣੀ ਦੁਆਰਾ, ਗੁਰੂ ਮਤ ਧਾਰਨ ਕਰਕੇ ਹੀ ਨਾਮ ਜਪਿਆ ਜਾ ਸਕਦਾ ਹੈ। ਕਹਿੰਦੇ ਨੇ ਮਨੁੱਖ ਜਦ ਬਿਰਧ ਹੋ ਜਾਂਦਾ ਹੈ, ਸੱਤਰ ਅੱਸੀ ਵਰਿਆਂ ਦਾ ਹੋ ਜਾਂਦਾ ਹੈ, ਕੰਮ ਧੰਦਿਆਂ ਤੋਂ ਇੱਕ ਪਾਸੇ ਹੋ ਜਾਂਦਾ ਹੈ, ਕਈ ਦਫਾ ਇਹ ਗੁਰਦੁਆਰੇ ਫਿਰ ਆਉਂਦਾ ਹੈ, ਮੱਥਾ ਟੇਕਦਾ ਤੇ ਕਹਿੰਦਾ, ਹੇ ਗੁਰੂ ਹੁਣ ਤੂੰ ਮੇਰੀ ਮੱਤ ਲੈ ਲੈ। ਪਰ ਪੁੱਛਿਆ ਜਾ ਸਕਦਾ ਤੇਰੇ ਕੋਲ ਮੱਤ ਰਹੀ ਵੀ ਹੈ? ਉਹ ਤੇ ਸਾਰੀ ਗਵਾ ਕੇ ਆ ਗਿਆ। ਸਤਰਾਂ ਕਾ ਮਤਹੀਣ ਅਸੀਆਂ ਕਾ ਵਿਵਹਾਰ ਨਾ ਪਾਵੇ। ਜਿਸ ਤਾਕਤ ਨਾਲ, ਜਿਸ ਸਰੀਰਕ ਸ਼ਕਤੀ ਨਾਲ, ਜਿਸ ਦਿਮਾਗੀ ਸ਼ਕਤੀ ਨਾਲ ਧਨ ਕਮਾਈਦਾ ਹੈ, ਉਸੇ ਹੀ ਸਰੀਰਕ ਤੇ ਦਿਮਾਗੀ ਸ਼ਕਤੀ ਨਾਲ ਧਰਮ ਕਮਾਉਣਾ ਪੈਂਦਾ ਹੈ। ਉਹ ਵੀ ਤਾਕਤ ਮੰਗਦਾ ਹੈ। ਕਮਜ਼ੋਰ ਬੰਦਾ ਕਿਵੇਂ ਅੰਮ੍ਰਿਤ ਵੇਲੇ ਉੱਠੇਗਾ? ਕਮਜ਼ੋਰ ਤੇ ਲਾਗਰ ਬੰਦਾ ਕਿਵੇਂ ਘੰਟਾ ਦੋ ਘੰਟਾ ਜਪ ਕਰੇਗਾ, ਬਾਣੀ ਪੜ੍ਹੇਗਾ, ਕਿਵੇਂ ਸੇਵਾ ਕਰੇਗਾ, ਕਿਸ ਤਰ੍ਹਾਂ ਕਰੇਗਾ?
ਧਨ ਕਮਾਉਣ ਲਈ ਸਮਾਂ ਚਾਹੀਦਾ ਹੈ, ਸ਼ਕਤੀ ਚਾਹੀਦੀ ਹੈ, ਦਿਮਾਗੀ ਤਾਕਤ ਚਾਹੀਦੀ ਹੈ, ਧਰਮ ਕਮਾਉਣ ਲਈ ਵੀ ਇਹ ਸਭ ਕੁਝ ਚਾਹੀਦਾ ਹੈ। ਪਰ ਸਭ ਕੁਝ ਬੰਦਾ ਸੰਸਾਰ ਦੇ ਵਿੱਚ ਖਰਚ ਕਰਕੇ ਫਿਰ ਆਉਂਦਾ ਹੈ ਰੱਬ ਵਾਲੇ ਪਾਸੇ ਔਰ ਕਹਿੰਦਾ ਹੈ, ਹੇ ਪ੍ਰਭੂ, ਹੁਣ ਤੂੰ ਮੇਰੀ ਮੱਤ ਲੈ ਲੈ, ਆਪਣੀ ਮੱਤ ਦੇ। ਪਰ ਪੁੱਛਿਆ ਜਾ ਸਕਦਾ ਮੱਤ ਰਹੀ ਵੀ ਤੇ ਉਹ ਤੇ ਸਾਰੀ ਗਵਾ ਕੇ ਆ ਗਏ ਹੈ। ਸ਼ੇਖ ਸਾਦੀ ਈਰਾਨ ਦਾ ਇੱਕ ਬੜਾ ਪ੍ਰਸਿੱਧ ਸੂਫੀ ਫਕੀਰ ਹੋਇਆ ਹੈ, ਕਹਿੰਦਾ ਦਰ ਜਵਾਨੀ ਤੌਬਾ ਕਰਦਨ ਸੀਰਤ ਪੈਗੰਬਰੀਸਤ। ਕੋਈ ਬੰਦਾ ਜਵਾਨੀ ਦੇ ਵਿੱਚ ਗੁਨਾਹਾਂ ਤੋਂ ਤੋਬਾ ਕਰੇ, ਉਹ ਤੇ ਪੈਗੰਬਰਾਂ ਦੀ ਤਰ੍ਹਾਂ ਪੂਜਣ ਵਾਲਾ ਹੈ, ਪੂਜਿਆ ਜਾਣ ਵਾਲਾ ਹੈ, ਉਹ ਤੇ ਪੈਗੰਬਰ ਹੈ, ਉਹ ਤੇ ਕੋਈ ਸੰਤ ਹੈ, ਉਹ ਤੇ ਕੋਈ ਪੂਰਨ ਪੁਰਖ ਹੈ। ਜਵਾਨ ਤੇ ਫਿਰ ਗੁਨਾਹਾਂ ਤੋਂ ਤੋਬਾ ਕੋਈ ਪਾਪ ਨਹੀਂ, ਬੜੀ ਪਾਕੀਜ਼ਾ ਜ਼ਿੰਦਗੀ, ਬੜੀ ਪਵਿੱਤਰ ਜ਼ਿੰਦਗੀ। ਕਹਿੰਦਾ ਇਹ ਤੇ ਪੈਗੰਬਰਾਂ ਦੀ ਤਰ੍ਹਾਂ ਹੈ, ਇਹ ਤੇ ਅਵਤਾਰਾਂ ਦੀ ਤਰ੍ਹਾਂ ਹੈ। ਦਰ ਜਵਾਨੀ ਤੌਬਾ ਕਰਦਨ।
ਰੱਬ ਨੂੰ ਪਾਉਣ ਦਾ ਤਰੀਕਾ ਤੇ ਬੜਾ ਆਸਾਨ ਤੇ ਸੌਖਾ ਹੈ, ਪਰ ਉਸ 'ਤੇ ਚੱਲਿਆ ਨਹੀਂ ਜਾਂਦਾ। ਚੱਲਿਆ ਕਿਸ ਤਰ੍ਹਾਂ ਜਾਏਗਾ ਕਿ ਜਦੋਂ ਅਸੀਂ ਮਨ ਤੋਂ ਸਾਫ਼ ਹੋ ਜਾਵਾਂਗੇ, ਸਾਡਾ ਮਨ ਸਾਫ਼ ਹੋ ਜਾਏਗਾ। ਸਾਡਾ ਮਨ ਹੀ ਬਹੁਤ ਮੈਲਾ ਹੈ ਕਿਉਂਕਿ ਅਸੀਂ ਬਹੁਤ ਗੁਨਾਹਗਾਰ ਹੈ। ਸਾਨੂੰ ਗੁਨਾਹ ਕਰਕੇ ਉਸ ਚੀਜ਼ 'ਤੇ ਸਾਡਾ ਜ਼ਮੀਰ ਜਿਹੜਾ ਵੈ ਉਹ ਸਾਨੂੰ ਮਲਾਮਤ ਹੀ ਨਹੀਂ ਕਰਦਾ, ਸਾਨੂੰ ਝੰਜੋੜਦਾ ਹੀ ਨਹੀਂ ਹੈ, ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਇਹ ਗੁਨਾਹ ਕਰ ਲਿਆ ਹੈਗਾ ਵੈ। ਰੋਜ਼ਮੱਰਾ ਜ਼ਿੰਦਗੀ ਦੇ ਵਿੱਚ ਛੋਟੇ ਛੋਟੇ ਇੰਨੇ ਗੁਨਾਹ ਕਰੀਦੇ ਆ ਕਿ ਕਦੇ ਉਹਨਾਂ ਦਾ ਅੰਦਾਜ਼ਾ ਹੀ ਨਹੀਂ ਲਾਇਆ। ਕਿਸੇ ਦਾ ਹੱਕ ਖਾਣਾ, ਕਿਸੇ ਨੂੰ ਜਾਨੋਂ ਮਾਰ ਦੇਣਾ, ਕਿਸੇ ਨੂੰ ਗਾਲੀ ਗਲੋਚ ਦੇਣਾ, ਇਹ ਗੁਨਾਹ ਨਹੀਂ ਹੈ, ਬਲਕਿ ਕਿਸੇ ਨੂੰ ਜ਼ਿਹਨੀ ਤਕਲੀਫ ਦੇਣਾ ਇਹ ਵੀ ਗੁਨਾਹ ਹੈਗਾ ਵੈ। ਜ਼ਿਹਨੀ ਅਜ਼ੀਅਤ 'ਚ ਮੁਬਤਲਾ ਕਰ ਦੇਣਾ ਇਹ ਵੀ ਗੁਨਾਹ ਹੈਗਾ ਵੈ। ਕਿ ਅਸੀਂ ਸਾਨੂੰ ਕੋਈ ਇੱਕ ਗੱਲ ਕਰਦਾ ਨਾ, ਅਸੀਂ ਉਹਨੂੰ ਬਦਲੇ 'ਚ ਦੋ ਗੱਲਾਂ ਕਰਕੇ ਖੜ੍ਹੇ ਹੋਈਦਾ, ਜਾਂ ਐਸੀਆਂ ਉਹਨੂੰ ਗੱਲ ਕਹਿ ਦਈਦੀ ਹੈ ਕਿ ਉਹ ਇਨਸਾਨ ਜਿਹੜਾ ਵਾ ਉਹ ਸੋਚਣੇ 'ਤੇ ਮਜਬੂਰ ਹੋ ਜਾਂਦਾ ਹੈ ਕਿ ਮੈਂ ਕੀ ਮਾੜਾ ਕੀਤਾ ਸੀਗਾ ਜਿਹਨੇ ਜਿਹੜੀ ਮੈਨੂੰ ਇਹਨੇ ਇਹ ਗੱਲ ਕਹਿ ਦਿੱਤੀ। ਔਰ ਉਹ ਜਿਹੜੀ ਉਹਨੂੰ ਉਸ ਤਕਲੀਫ ਮਿਲਦੀ ਹੈ ਨਾ ਜ਼ਿਹਨੀ, ਇਹ ਵੀ ਬਹੁਤ ਵੱਡਾ ਇੱਕ ਗੁਨਾਹ ਹੈਗਾ। ਲੇਕਿਨ ਅਸੀਂ ਕਦੀ ਇਹਨੂੰ ਸ਼ੁਮਾਰ ਹੀ ਨਹੀਂ ਕੀਤਾ ਗੁਨਾਹ। ਅਸੀਂ ਆਪਣੀ ਗੱਲਾਂ ਨਾਲ, ਆਪਣੇ ਰਵੱਈਆਂ ਨਾਲ ਹਮੇਸ਼ਾ ਤਕਲੀਫ ਦਿੰਦੇ ਹਾਂ, ਔਰ ਖਾਸ ਤੌਰ 'ਤੇ ਇਹ ਤਕਲੀਫ ਉਹਨਾਂ ਨੂੰ ਦਿੰਦੇ ਹਾਂ ਜਿਹੜੇ ਸਾਡੇ ਬਹੁਤ ਕਰੀਬੀ ਹੁੰਦੇ ਹੈ, ਜਿਨ੍ਹਾਂ ਦੇ ਨਾਲ ਅੱਛਾ ਸਲੂਕ ਕਰਨੇ ਦਾ ਹੁਕਮ ਦਿੱਤਾ ਗਿਆ। ਅਸੀਂ ਇਹ ਤਕਲੀਫ ਉਹਨਾਂ ਨੂੰ ਦਿੰਦੇ ਹੈਗੇ ਆਪਣੇ ਰਵੱਈਆਂ ਦੇ ਜ਼ਰੀਏ, ਆਪਣੇ ਬੋਲ ਚਾਲ ਦੇ ਜ਼ਰੀਏ, ਕਿ ਉਹ ਸਾਡੇ ਤੋਂ ਬਚਦੇ ਹੈਗੇ ਹੈ। ਔਰ ਇਹ ਗੁਨਾਹ ਕਦੇ ਅਸੀਂ ਸ਼ੁਮਾਰ ਹੀ ਨਹੀਂ ਕੀਤੇ ਹੈਗੇ। ਅਸੀਂ ਸਿਰਫ ਜਿਹੜੇ ਵੱਡੇ ਵੱਡੇ ਗੁਨਾਹ ਵਾ ਉਹਨਾਂ ਨੂੰ ਹੀ ਗੁਨਾਹ ਗਿਣੀਦਾ ਹੈ। ਜੇ ਅਸੀਂ ਇਹਨਾਂ ਛੋਟੇ ਛੋਟੇ ਗੁਨਾਹਾਂ ਤੋਂ ਆਪਣੇ ਮਨ ਨੂੰ ਪਾਕ ਕਰ ਲਈਏ ਨਾ, ਤੇ ਸਾਨੂੰ ਹਰ ਚੀਜ਼ 'ਚ ਆਨੰਦ ਆਵੇ, ਸਾਨੂੰ ਇਬਾਦਤ ਕਰਨੇ ਦਾ ਵੀ ਮਜ਼ਾ ਆਵੇ, ਸਾਡਾ ਇਬਾਦਤ 'ਚ ਵੀ ਦਿਲ ਲੱਗੇ।
ਸਾਡਾ ਮਨ ਜਿਹੜਾ ਵਾ ਉਹ ਪਾਪੀ ਹੈ, ਇਸ ਲਈ ਤੇ ਸਾਡਾ ਇਬਾਦਤ ਕਰਨੇ ਨੂੰ ਦਿਲ ਨਹੀਂ ਕਰਦਾ। ਅਸੀਂ ਸੌ ਬਹਾਨੇ ਲੱਭੀਦੇ ਆ। ਜਿਸ ਲਈ ਇਬਾਦਤ ਦਾ ਵੇਲਾ ਹੁੰਦਾ, ਕਦੀ ਨੀਂਦ ਆਉਣਾ ਸ਼ੁਰੂ ਹੋ ਜਾਂਦੀ ਹੈ, ਕਦੀ ਕੋਈ ਕੰਮ ਯਾਦ ਆ ਜਾਂਦਾ ਵਾ, ਜਾਂ ਅਕਸਰ ਮੈਂ ਲੋਕਾਂ ਨੂੰ ਜਿਹੜਾ ਜੁਮਲਾ ਕਹਿੰਦਿਆਂ ਸੁਣਿਆ ਨਾ, ਕੱਲ੍ਹ ਤੋਂ ਕਰਾਂਗੇ, ਕੱਲ੍ਹ ਤੋਂ। ਉਹ ਤਾਂ ਇੱਕ ਬਚਣੇ ਦਾ ਤਰੀਕਾ ਹੈ ਕਿ ਕੱਲ੍ਹ ਤੋਂ ਕਰਾਂਗੇ, ਨਾ ਕੱਲ੍ਹ ਆਉਣੀ ਹੈ। ਇਹ ਕੱਲ੍ਹ ਕੱਲ੍ਹ ਕਰਦਿਆਂ ਕਈ ਕੱਲ੍ਹ ਜਿਹੜੀ ਉਹ ਗੁਜ਼ਰ ਜਾਂਦੀਆਂ ਹੈ ਅਤੇ ਅਸੀਂ ਆਪਣੀ ਜ਼ਿੰਦਗੀ ਇਸੇ ਤਰ੍ਹਾਂ ਖਤਮ ਕਰ ਲਈਦੀ ਹੈਗੀ ਹੈ, ਇਹਨਾਂ ਗੁਨਾਹਾਂ ਦੇ ਵਿੱਚ ਹੀ ਚਲੇ ਜਾਈਦਾ ਹੈਗਾ ਵੈ। ਸਾਨੂੰ ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ ਕਿ ਰੱਬ ਦੀ ਖੁਸ਼ੀ ਲੱਭੀਏ, ਔਰ ਰੱਬ ਦੀ ਖੁਸ਼ੀ ਲੱਭਣ ਲਈ ਆਪਣੇ ਮਨ ਨੂੰ ਪਾਕ ਕਰਨਾ ਪਏਗਾ, ਮਨੋਂ ਸਾਫ਼ ਹੋਣਾ ਪਏਗਾ, ਬੰਦਿਆਂ ਨਾਲ ਵੀ ਅਤੇ ਰੱਬ ਨਾਲ ਵੀ। ਫਿਰ ਹੀ ਸਾਨੂੰ ਇਬਾਦਤ ਦਾ ਮਜ਼ਾ ਵੀ ਆਏਗਾ, ਸਾਨੂੰ ਆਨੰਦ ਆਏਗਾ, ਰਸ ਮਿਲੇਗਾ ਸਾਨੂੰ, ਔਰ ਸਾਡੀਆਂ ਦੁਆਵਾਂ ਵੀ ਸੁਣੀਆਂ ਜਾਣਗੀਆਂ। ਇੱਕ ਮੈਂ ਵਾਕਿਆ ਪੜ੍ਹਿਆ ਸੀਗਾ ਕਿ ਇੱਕ ਦਫਾ ਇੱਕ ਆਦਮੀ ਨਮਾਜ਼ ਪੜ੍ਹਨ ਡਿਆ ਹੁੰਦਾ ਹੈ ਅਤੇ ਲੈਲਾ ਦਾ ਆਸ਼ਿਕ ਮਜਨੂੰ ਅੱਗਿਓਂ ਦੀ ਲੰਘ ਜਾਂਦਾ ਹੈ, ਅਤੇ ਉਹ ਬੰਦਾ ਸਲਾਮ ਫੇਰ ਕੇ ਉਹਨੂੰ ਆਵਾਜ਼ ਦੇ ਕੇ ਕਹਿੰਦਾ ਹੈ ਕਿ ਤੂੰ ਦੁਨੀਆ ਦੇ ਇਸ਼ਕ 'ਚ ਐਡਾ ਪਾਗਲ ਹੋ ਗਿਆ, ਤੂੰ ਮੈਂ ਨਮਾਜ਼ ਪੜ੍ਹਨ ਡਿਆ, ਤੂੰ ਅੱਗੋਂ ਦੀ ਲੰਘ ਗਿਆ, ਤੈਨੂੰ ਬਿਲਕੁਲ ਅੰਦਾਜ਼ਾ ਨਹੀਂ ਹੋਇਆ। ਉਹਨੇ ਕਿਹਾ, ਮੈਂ ਤੁਹਾਡੇ ਕੋਲ ਮਾਫੀ ਮੰਗਣਾ ਹੈ, ਮੈਂ ਤੁਸੀਂ ਸਹੀ ਕਿਹਾ, ਮੈਂ ਦੁਨੀਆ ਦੇ ਇਸ਼ਕ 'ਚ, ਮੈਂ ਲੈਲਾ ਦੇ ਪਿੱਛੇ ਇੰਨਾ ਪਾਗਲ ਹੋ ਗਿਆ ਕਿ ਮੇਰੀ ਅੱਖਾਂ ਦੇ ਅੱਗੇ ਉਹਦੀ ਇਸ਼ਕ ਦੀ ਪੱਟੀ ਬੰਨੀ ਹੈ ਕਿ ਮੈਨੂੰ ਤੇਰਾ ਪਤਾ ਹੀ ਨਹੀਂ ਚੱਲਿਆ। ਪਰ ਮੈਂ ਹੈਰਾਨ ਹੈ ਕਿ ਮੈਂ ਇਸ ਦੁਨਿਆਵੀ ਇਸ਼ਕ ਦੇ ਪਿੱਛੇ ਪਾਗਲ ਹੋ ਗਿਆ ਇੰਨਾ ਕਿ ਮੈਨੂੰ ਤੇਰੇ ਅੱਗਿਓਂ ਲੰਘਣ ਦਾ ਪਤਾ ਨਹੀਂ ਚੱਲਿਆ, ਔਰ ਤੂੰ ਉਸ ਰੱਬ ਨਾਲ ਮੁਲਾਕਾਤ ਕਰਨ ਆ, ਉਸ ਰੱਬ ਨਾਲ ਤੇਰੀ ਮੁਲਾਕਾਤ ਹੋ ਰਹੀ ਹੈ ਅਤੇ ਤੂੰ ਇੰਨਾ ਤੈਨੂੰ ਧਿਆਨ ਹੈ ਕਿ ਮੈਂ ਤੇਰੇ ਅੱਗੋਂ ਲੰਘ ਗਿਆ ਅਤੇ ਤੈਨੂੰ ਮੈਂ ਨਜ਼ਰ ਆ ਗਿਆ। ਤੂੰ ਉਸ ਇਸ਼ਕ ਹਕੀਕੀ 'ਚ ਐਡਾ ਬੇਖਬਰ ਹੈਗਾ ਮੈਂ ਕਿ ਤੇ ਮੈਂ ਤੇਰੇ ਅੱਗਿਓਂ ਦੀ ਲੰਘ ਗਿਆ ਅਤੇ ਤੈਨੂੰ ਮੈਂ ਨਜ਼ਰ ਆ ਗਿਆ। ਮਕਸਦ ਇਹ ਹੈ ਕਿ ਅਸੀਂ ਸਿਰਫ ਨਾਮ ਦੀ ਇਬਾਦਤ ਕਰੀਦੀ ਹੈ। ਅਸੀਂ ਆਨੰਦ ਲੈਣ ਲਈ, ਰੱਬ ਦੀ ਖੁਸ਼ੀ ਹਾਸਲ ਕਰਨ ਲਈ, ਉਸ ਇਬਾਦਤ ਦਾ ਰਸ ਲੈਣ ਲਈ ਇਬਾਦਤ ਨਹੀਂ ਕਰੀਦੀ। ਅਗਰ ਉਹ ਕਰਨ ਲੱਗ ਪਾਂਗੇ ਨਾ, ਤੇ ਆਪੀ ਹੌਲੀ ਹੌਲੀ ਸਾਡੇ ਗੁਨਾਹਾਂ ਵੱਲੋਂ ਵੀ ਜਿਹੜੇ ਹੈ ਉਹ ਧਿਆਨ ਹਟਦਾ ਜਾਏਗਾ। ਅਸੀਂ ਆਪਣਾ ਜਿਹੜਾ ਸਾਡਾ ਮਨ ਹੈ ਉਹ ਵੀ ਸਾਫ਼ ਹੋਣਾ ਸ਼ੁਰੂ ਹੋ ਜਾਏਗਾ। ਔਰ ਇਹ ਉਦੋਂ ਹੋਏਗਾ ਜਦੋਂ ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਕੋਸ਼ਿਸ਼ ਕਰਨੇ ਨਾਲ ਹੀ ਰੱਬ ਵਸੀਲੇ ਬਣਾਉਂਦਾ ਔਰ ਰੱਬ ਬੰਦੇ ਨੂੰ ਆਪਣੇ ਵੱਲ ਖਿੱਚਦਾ ਹੈ। ਜਿਹੜਾ ਉਹਦੇ ਮਿਲਣੇ ਦੀ ਤਲਬ ਰੱਖੇਗਾ, ਉਹਦੀ ਖੁਸ਼ੀ ਪਾਉਣ ਦੀ ਜਿਹੜੀ ਚਾਹਤ ਰੱਖੇਗਾ, ਉਹਨੂੰ ਹੀ ਰੱਬ ਆਪਣੇ ਵੱਲ ਬੁਲਾਏਗਾ। ਜਿਹੜਾ ਹਰ ਚੀਜ਼ ਕੱਲ੍ਹ 'ਤੇ ਸੁੱਟ ਕੇ ਬੈਠਾ ਰਹੇਗਾ ਨਾ, ਉਹਨੂੰ ਨਹੀਂ ਇਹ ਤੌਫੀਕ ਹਾਸਲ ਹੋ ਸਕਦੀ। ਬਹਰਹਾਲ ਬਹੁਤ ਵਧੀਆ ਕਥਾ ਸੀਗੀ Sant Singh Maskeen ji ਦੀ। ਤੁਹਾਨੂੰ ਇਹ ਕਥਾ ਕਿੱਦਾਂ ਦੀ ਲੱਗੀ, ਉਹ ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।